ਕੰਬਾਈਨ ਮਸ਼ੀਨਾਂ ਵਿਕਾਊ ਆ ਜੀ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਅਲੱਗ-ਅਲੱਗ ਕੰਪਨੀ ਦੀਆਂ। ਮੋਬਾਈਲ ਨੰਬਰ ਵੀਰ ਉਹਨਾਂ ਦੇ ਸਕਰੀਨ ਦੇ ਉੱਪਰ ਚੱਲਦੇ ਆ ਜੀ ਕੱਲੀ ਕੱਲੀ ਮਸ਼ੀਨ ਦੇ ਉੱਤੇ। ਕਰੋ ਕੰਟੈਕਟ ਜਿਹੜੇ ਵੀਰ ਭਰਾ ਨੂੰ ਮਸ਼ੀਨਾਂ ਦੀ ਜ਼ਰੂਰਤ ਆ ਜੀ। ਮਸ਼ੀਨਾਂ ਦੇ ਨੰਬਰ ਮਾਲਕਾਂ ਦੇ ਸਕਰੀਨ ਦੇ ਉੱਪਰ ਚੱਲ ਰਹੇ ਆ ਜੀ ਕੱਲੀ ਕੱਲੀ ਮਸ਼ੀਨ ਦੇ ਉੱਤੇ। ਵੱਡਾ ਗੇਅਰ, ਨਾਲ ਦੇ ਸੱਠ ਤੋਂ ਪੈਂਹਠ ਪੈਸੇ ਟਾਇਰ, ਗਿਆਰਾਂ ਨੰਬਰ ਸ਼ਾਫਟਾਂ ਵਗੈਰਾ ਸਾਰੀਆਂ ਨਵੀਆਂ, ਪੰਜਾਬ ਨੰਬਰ, ਛੇ ਪੈਪੀ ਰੀਲ, ਚੈਨਾਂ ਵਗੈਰਾ ਸਾਰੀਆਂ ਨਵੀਆਂ, ਪੈਂਹਠ ਤੋਂ ਸਾਰੀ ਅਸੈਂਬਲੀ ਬੈਰਿੰਗਾਂ ਵਾਲੀ ਜਿਹੜੀ ਜਿੰਨੀ ਵੀ ਅਸੈਂਬਲੀ ਆ ਜੀ, ਸਾਰੀ ਸੱਤ ਨੰਬਰ ਦੀ ਆ ਜੀ। ਐਮ ਐਸ ਮਸ਼ੀਨ ਜੀਰੇ ਦੇ ਵਿੱਚ ਵਿਕਾਊ ਆ ਜੀ, ਦੋ ਹਜ਼ਾਰ ਤੇਰਾਂ ਮਾਡਲ, ਦੋ ਹਜ਼ਾਰ ਤੇਰਾਂ ਮਾਡਲ, ਨਾਲ ਦੇ ਟਾਇਰ ਸੱਠ ਤੋਂ ਪੈਂਹਠ ਪੈਸੇ, ਪੂਰੀ ਗੁੱਡ ਕੰਡੀਸ਼ਨ ਦੇ ਵਿੱਚ ਆ ਜੀ। ਇਹ ਜੀਰੇ ਦੇ ਵਿੱਚ ਵਿਕਾਊ, ਜਿਹੜਾ ਮੋਗੇ ਤੇ ਮਖੂ ਦੇ ਵਿਚਾਲੇ ਜਿਹੜਾ ਜੀਰਾ ਆ ਜਾਂਦਾ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਫਿਰ ਸੰਪਰਕ ਕਰ ਸਕਦੇ ਹੋ ਜੀ। ਸਾਢੇ ਛੇ ਲੱਖ ਰੁਪਏ ਡਿਮਾਂਡ ਆ ਜੀ, ਪਰ ਵੀਰ ਕਹਿੰਦਾ ਆਪਾਂ ਸਾਢੇ ਛੇ ਲੱਖ ਦੇ ਵਿੱਚੋਂ ਮਾਣ ਤਾਣ ਪੂਰਾ ਖੁੱਲ੍ਹਾ ਡੁੱਲ੍ਹਾ ਕਰ ਦਾਂਗੇ ਜੀ। ਕਹਿੰਦਾ ਪੂਰਾ ਓਕੇ ਆ, ਗੁੱਡ ਕੰਡੀਸ਼ਨ ਦੇ ਵਿੱਚ ਆ, ਪੰਜਾਹ ਤੋਂ ਪਚਵੰਜਾ ਪੈਸੇ ਟਾਇਰ ਆ ਜੀ। ਇਹ ਜੀਰੇ ਦੇ ਵਿੱਚ ਖੜੀ ਆ ਜੀ ਜਿਹੜੀ ਮਸ਼ੀਨ ਮਸ਼ੀਨ ਇਹ ਐਚ ਐਸ ਆਰ ਨੌ ਸੌ ਤੀਹ, ਜਿਹੜਾ ਮਖੂ ਦੇ ਕੋਲ ਆ ਜਾਂਦਾ ਜੀ ਜੀਰਾ, ਮੋਗੇ ਤੇ ਮਖੂ ਦੇ ਵਿਚਾਲੇ ਆ ਜਾਂਦਾ ਜੀਰਾ। ਇਹ ਇਹ ਮਸ਼ੀਨ ਉੱਥੇ ਵਿਕਾਊ ਆ। ਮੋਬਾਈਲ ਨੰਬਰ ਵੀਰ ਹੋਣਾਂ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਪੰਜ ਲੱਖ ਵੀਹ ਹਜ਼ਾਰ ਦੇ ਵਿੱਚੋਂ ਵੀਰ ਹੋਣੀ ਕਹਿੰਦੇ ਆਪਾਂ ਮਾਣ ਤਾਣ ਪੂਰਾ ਕਰ ਦਾਂਗੇ ਜੀ। ਚੈਨਾਂ ਇਹਦੀਆਂ ਨਵੀਆਂ ਜੀ, ਟਾਇਰ ਪੰਜਾਹ ਤੋਂ ਪਚਵੰਜਾ ਪੈਸੇ, ਡਿਸਪੋਜ਼ਲ ਇੰਜਣ ਦੇ ਵਿੱਚ ਐਚ ਐਸ ਆਰ ਮਸ਼ੀਨ ਪੰਜ ਲੱਖ ਵੀਹ ਹਜ਼ਾਰ ਰੁਪਏ, ਮਖੂ ਦੇ ਵਿੱਚ ਇਹ ਮਸ਼ੀਨ ਵਿਕਾਊ ਆ ਜੀ, ਦੋ ਹਜ਼ਾਰ ਬਾਰਾਂ ਮਾਡਲ। ਮੋਬਾਈਲ ਨੰਬਰ ਵੀਰ ਹੋਣਾਂ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਜੇ ਕੋਈ ਹੋਰ ਕੋਈ ਜਾਣਕਾਰੀ ਪ੍ਰਾਪਤ ਕਰਨੀ ਹੈ ਤਾਂ ਦਿੱਤੇ ਹੋਏ ਨੰਬਰ 'ਤੇ ਤੁਸੀਂ ਵੀਰੇ ਕਾਲ ਕਰ ਸਕਦੇ ਆ ਜੀ। ਪੇਟੀ ਬੰਦ ਇੰਜਣ ਦੇ ਨਾਲ ਪੂਰੀ ਇੰਜਣ ਗੇਅਰ ਦੀ ਗਾਰੰਟੀ ਆ ਜੀ। ਪੇਟੀ ਬੰਦ ਇੰਜਣ ਆ ਜੀ, ਦੋ ਹਜ਼ਾਰ ਗਿਆਰਾਂ ਮਾਡਲ ਆ ਜੀ। ਮੂਹਰਲੇ ਟਾਇਰ ਘੱਟੋ ਘੱਟ ਸੱਤਰ ਪੈਸੇ, ਮਗਰਲੇ ਟਾਇਰ ਬਿਲਕੁਲ ਨਵੇਂ ਵਰਗੇ ਵਧੀਆ ਸਾਫ ਸੁਥਰੇ ਪਏ ਆ। ਪੰਜਾਬ ਨੰਬਰ ਦੀ ਪੇਟੀ ਬੰਦ ਇੰਜਣ ਦੇ ਨਾਲ ਦੋ ਹਜ਼ਾਰ ਗਿਆਰਾਂ ਮਾਡਲ ਕਰਤਾਰ ਮਸ਼ੀਨ, ਮਾਨਸਾ ਨੰਬਰ ਲੱਗਿਆ ਹੋਇਆ। ਇਹ ਜੀ ਸੱਤ ਲੱਖ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਵਿਕਾਊ ਆ ਜੀ। ਬਰਨਾਲੇ ਕੋਲੇ ਜਿਹੜਾ ਹੰਡਿਆਇਆ, ਕਟਰ ਦੇ ਉੱਤੇ ਮੋਟਰ ਲੱਗੀ ਹੋਈ ਆ, ਕਟਰ ਦੇ ਉੱਤੇ ਮੋਟਰ ਹੈ। ਮਸ਼ੀਨ ਤੁਹਾਡੇ ਸਾਹਮਣੇ ਆ, ਪੂਰੀ ਗੁੱਡ ਕੰਡੀਸ਼ਨ ਦੇ ਵਿੱਚ ਆ, ਪੂਰੀ ਸਾਫ ਸੁਥਰੀ ਮਸ਼ੀਨ ਆ, ਵਾਧੂ ਵੈਲਡਿੰਗ ਸ਼ੈਲਡਿੰਗ।
ਸੱਤ ਲੱਖ ਪੰਤਾਲੀ
ਹਜ਼ਾਰ ਰੁਪਏ ਦੀ ਡਿਮਾਂਡ ਆ ਜੀ। ਇਹ ਬਰਨਾਲੇ ਕੋਲੇ ਹੰਡਾਇਆ ਜੀ, ਉੱਥੇ ਇਹ ਮਸ਼ੀਨ ਵਿਕਾਊ ਆ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਵਧੇਰੇ ਜਾਣਕਾਰੀ ਦਿੱਤੇ ਹੋਏ ਨੰਬਰਾਂ ਦੇ ਉੱਤੇ ਤੁਸੀਂ ਵੀਰੇ ਸੰਪਰਕ ਕਰ ਸਕਦੇ ਆ ਜੀ। ਸੱਤ ਲੱਖ ਪੰਤਾਲੀ ਹਜ਼ਾਰ ਦੇ ਵਿੱਚੋਂ ਪੂਰਾ ਵਧੀਆ ਮਾਣ ਤਾਣ ਵੀਰ ਹੋਣੀ ਕਹਿੰਦੇ ਕਰ ਦਾਂਗੇ। ਕਟਰ ਦੇ ਉੱਤੇ ਮੋਟਰ, ਪੇਟੀ ਬੰਦ ਇੰਜਣ, ਦੋ ਹਜ਼ਾਰ ਗਿਆਰਾਂ ਮਾਡਲ, ਪੂਰੀ ਗੁੱਡ ਕੰਡੀਸ਼ਨ ਦੇ ਵਿੱਚ, ਇੰਜਣ ਗੇਅਰ ਪੂਰਾ ਓਕੇ। ਕਰੋ ਕੰਟੈਕਟ ਜੀ। ਜੌਨ ਡੀਅਰ ਤੇ ਸੋਨਾਲੀਕਾ ਟਰੈਕਟਰ ਵਿਕਾਊ ਆ ਜੀ। ਜੌਨ ਡੀਅਰ ਤਰਵੰਜਾ ਦਸ ਦੋ ਹਜ਼ਾਰ ਅੱਠ ਮਾਡਲ, ਇਹ ਸਾਢੇ ਚਾਰ ਲੱਖ ਰੁਪਏ ਦੀ ਡਿਮਾਂਡ ਆ ਜੀ। ਸੋਨਾਲੀਕਾ ਟਰੈਕਟਰ ਦੋ ਹਜ਼ਾਰ ਦੋ ਮਾਡਲ ਸੱਤ ਸੌ ਪੰਜਾਹ ਡੀ I, ਇਹਦੀ ਦੋ ਲੱਖ ਡਿਮਾਂਡ ਆ ਜੀ। ਇਹ ਹੈਗਾ ਜੀ ਬਠਿੰਡੇ ਸ਼ਹਿਰ ਦੇ ਵਿੱਚ ਵਿਕਾਊ। ਜੌਨ ਡੀਅਰ ਸੋਲਾਂ ਟਾਇਰਾਂ ਦੇ ਵਿੱਚ ਵੱਡਾ ਜਿਹੜਾ A B C ਵਾਲਾ ਤਰਵੰਜਾ ਦਸ, ਕਾਲੇ ਢਿੱਡ ਵਾਲਾ, ਬੰਪਰ ਵੱਡਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਟਾਇਰ ਟੱਪੇ ਪੂਰੇ ਵਧੀਆ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਵਧੇਰੇ ਜਾਣਕਾਰੀ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਵੀ ਸੰਪਰਕ ਕਰ ਸਕਦੇ ਹੋ। ਬਠਿੰਡੇ ਦੇ ਵਿੱਚ ਇਹ ਟਰੈਕਟਰ ਦੋਨੇ ਵਿਕਾਊ, ਇੱਕੋ ਇੱਕੋ ਘਰੇ। ਕਰੋ ਜੀ ਕੰਟੈਕਟ।
ਪੇਟੀ ਬੰਦ ਇੰਜਣ, ਘੱਟੋ ਘੱਟ ਪੰਜਾਹ ਤੋਂ ਪਚਵੰਜਾ ਪੈਸੇ ਟਾਇਰ ਮੂਹਰਲੇ, ਜਿਹੜੇ ਮਗਰਲੇ ਟਾਇਰ ਆ ਜੀ ਉਹ ਘੱਟੋ ਘੱਟ ਪਚਾਸੀ ਪੈਸੇ। ਇੰਜਣ ਪੇਟੀ ਬੰਦ ਆ ਜੀ। ਇਹ ਭਵਾਨੀਗੜ੍ਹ ਦੇ ਵਿੱਚ ਮਸ਼ੀਨ ਵਿਕਾਊ ਆ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਇੰਜਣ ਗੇਅਰ ਪੂਰੀ ਓਕੇ ਆ ਜੀ, ਪੂਰੀ ਗੁੱਡ ਕੰਡੀਸ਼ਨ ਦੇ ਵਿੱਚ ਮਸ਼ੀਨ ਆ ਜੀ। ਭਵਾਨੀਗੜ੍ਹ ਜਿਹੜਾ ਸੰਗਰੂਰ ਕੋਲੇ ਆ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਇੰਜਣ ਗੇਅਰ ਦੀ ਪੂਰੀ ਗਾਰੰਟੀ ਮਿਲੂ ਜੀ। ਪੇਟੀ ਬੰਦ ਇੰਜਣ ਦੇ ਨਾਲ ਇਹ ਪੰਜ ਲੱਖ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਹਿੰਦ ਮਸ਼ੀਨ ਦੋ ਹਜ਼ਾਰ ਦਸ ਮਾਡਲ ਦਾ ਜੀ। ਇੰਜਣ ਗੇਅਰ ਪੂਰਾ ਓਕੇ ਆ ਜੀ। ਫਿਰ ਵੀ ਤੁਸੀਂ ਆਪਦੀ ਤਸੱਲੀ ਕਰਨ ਲਈ ਤੁਸੀਂ ਨਾਲ ਆਪਦਾ ਮਿਸਤਰੀ ਲੈ ਕੇ ਜਾ ਕੇ ਤੁਸੀਂ ਸੌਦਾ ਕਰ ਸਕਦੇ ਆ ਜੀ। ਪੰਜ ਕਟਰ ਵਾਲ ਦਾ ਸਾਰਾ ਕੰਮ ਹੋਇਆ ਹੋਇਆ ਜੀ। ਕਟਰ ਜਾਣੀ ਕਿ ਗੁੱਡ ਕੰਡੀਸ਼ਨ ਦੇ ਵਿੱਚ ਆ ਤੇ ਮਸ਼ੀਨ ਵੀ ਪੂਰੀ ਗੁੱਡ ਕੰਡੀਸ਼ਨ ਦੇ ਵਿੱਚ ਆ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਲੋਕੇਸ਼ਨ ਮੰਗਾ ਲਿਓ, ਸੌਖੇ ਵੀਰ ਦੇ ਘਰੇ ਪਹੁੰਚ ਜਾਓਗੇ ਜੀ। ਕਟਰ ਦੇ ਉੱਤੇ ਮੋਟਰ ਲੱਗੀ ਹੋਈ ਆ ਜੀ। ਪੇਟੀ ਬੰਦ ਇੰਜਣ, ਅੱਸੀ ਤੋਂ ਪਚਾਸੀ ਪੈਸੇ ਟਾਇਰ ਜੀ। ਇਹ ਪ੍ਰੀਤ ਮਸ਼ੀਨ ਦੋ ਹਜ਼ਾਰ ਚਾਰ ਮਾਡਲ, ਇਹ ਬਾਘੇ ਪੁਰਾਣੇ ਕੋਲੇ ਪਿੰਡ ਪੈਂਦਾ ਜੀ ਚੀਦਾ, ਚੀਦਾ ਸੁਖਾਨੰਦ ਦੇ ਬਿਲਕੁਲ ਨਾਲ ਚਲ ਜਾਂਦਾ, ਬਾਘਾ ਪੁਰਾਣਾ ਤਹਿਸੀਲ, ਮੋਗਾ ਜ਼ਿਲ੍ਹਾ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਇੰਜਣ ਗੇਅਰ ਦੀ ਪੂਰੀ ਗਾਰੰਟੀ ਮਿਲੂ ਜੀ। ਅੱਸੀ ਤੋਂ ਪਚਾਸੀ ਪੈਸੇ ਟਾਇਰ ਮੂਹਰਲੇ, ਥੱਲੇ ਨੌ ਸੋਲਾਂ ਦੇ ਪਾਏ ਹੋਏ ਆ ਜੀ, ਉਹ ਵੀ ਸੱਤਰ ਪੈਸੇ ਟਾਇਰ ਆ ਜੀ। ਪੰਜ ਲੱਖ ਤੀਹ ਹਜ਼ਾਰ ਰੁਪਏ ਦੀ ਡਿਮਾਂਡ ਆ ਜੀ। ਇੰਜਣ ਗੇਅਰ ਦੀ ਫੁੱਲ ਗਾਰੰਟੀ, ਇੰਜਣ ਇਹਦਾ ਪੇਟੀ ਬੰਦ ਆ ਜੀ। ਅੱਸੀ ਤੋਂ ਪਚਾਸੀ ਪੈਸੇ ਟਾਇਰ ਮੂਹਰਲੇ, ਮਗਰਲੇ ਟਾਇਰ ਇਹਦੇ ਘੱਟੋ ਘੱਟ ਜੀ ਸੱਤਰ ਪੈਸੇ, ਉਹ ਵੀ ਚੌੜੇ ਪਾਏ ਹੋਏ ਆ ਨੌ ਸੋਲਾਂ ਦੇ। ਇਹ ਜੀ ਮੋਗਾ ਜ਼ਿਲ੍ਹਾ, ਬਾਘਾ ਪੁਰਾਣਾ ਤਹਿਸੀਲ, ਪਿੰਡ ਪੈਂਦਾ ਜੀ ਚੀਦਾ, ਚੀਦਾ ਪਿੰਡ ਪੈਂਦਾ ਜੀ, ਬਾਘੇ ਪੁਰਾਣੇ ਤੋਂ ਅਠਾਰਾਂ ਵੀਹ ਕਿਲੋਮੀਟਰ ਅੱਗੇ ਦੂਰੀ ਤੇ, ਠੀਕ ਆ ਜੀ। ਸੁਖਾਨੰਦ ਦੇ ਬਿਲਕੁਲ ਨਾਲ। ਪੰਜ ਲੱਖ ਤੀਹ ਹਜ਼ਾਰ ਰੁਪਏ ਦੀ ਡਿਮਾਂਡ ਆ ਜੀ। ਪੰਜ ਲੱਖ ਤੀਹ ਹਜ਼ਾਰ ਦੇ ਵਿੱਚੋਂ ਇਹਦੀ ਮਾਣ ਤਾਣ ਹੋ ਜੂ ਜੀ। ਪੂਰੀ ਸਾਫ਼ ਸੁਥਰੀ ਤੇ ਗੁੱਡ ਕੰਡੀਸ਼ਨ ਦੇ ਵਿੱਚ ਮਸ਼ੀਨ ਆ ਜੀ, ਪੂਰੀ ਸਾਫ਼ ਸੁਥਰੀ। ਜਿਹੜਾ ਸਮਾਨ ਹੋਊਗਾ ਜੀ ਨਾਲ ਮਿਲ ਜੂਗਾ, ਕਿਸੇ ਪਾਸੇ ਕੋਈ ਵਾਧੂ ਵੈਲਡਿੰਗ ਸ਼ੈਲਡਿੰਗ ਨਹੀਂ। ਉੱਤੇ ਮੋਟਰ ਲੱਗੀ ਹੋਈ ਆ ਜੀ। ਪਹਿਲੇ ਨਾਂ ਦੀ, ਫਸਟ ਓਨਰ, ਪਹਿਲੇ ਨਾਂ ਦੀ ਲੋਟੇ ਮਸ਼ੀਨ ਸੱਤ ਸੌ ਸਤਾਸੀ ਵੱਡੀ, ਨੱਬੇ ਪੈਸੇ ਟਾਇਰਾਂ ਦੇ ਵਿੱਚ, ਬਿਲਕੁਲ ਗੁੱਡ ਕੰਡੀਸ਼ਨ, ਲਾਲ ਹਿੰਨੋ ਇੰਜਣ ਦੇ ਵਿੱਚ, ਐਸਐਮਐਸ ਇਹਨੂੰ ਲੱਗਿਆ ਹੋਇਆ ਜੀ। ਪੂਰੀ ਇੰਜਣ ਗੇਅਰ ਦੀ ਓਕੇ ਆ। ਵੀਰ ਹੁਣੀ ਕਹਿੰਦੇ ਚਾਹੇ ਨਾਲ ਦਾ ਮਿਸਤਰੀ ਲਿਆ ਕੇ ਤਸੱਲੀ ਕਰ ਲਿਓ, ਪੂਰੀ ਗੁੱਡ ਕੰਡੀਸ਼ਨ ਦੇ ਵਿੱਚ ਆ ਵੀ ਸਾਨੂੰ ਕੋਈ ਚੱਕਰ ਨਹੀਂ। ਮਸ਼ੀਨ ਅੱਧਾ ਘੰਟਾ ਸਟਾਰਟ ਕਰਾ ਲਿਓ, ਘੰਟਾ ਸਟਾਰਟ ਕਰਾ ਲਿਓ, ਪੂਰੀ ਗੁੱਡ ਕੰਡੀਸ਼ਨ ਦੇ ਵਿੱਚ। ਜਿਹੜਾ ਸਮਾਨ ਹੋਊਗਾ ਨਾਲ ਉਹ ਵੀਰ ਹੁਣੀ ਦੇ ਦੇਣਗੇ। ਇਹ ਮੋਗੇ ਕੋਲੇ ਆ ਜਾਂਦਾ ਜੀ, ਲੋਪੋ, ਲੋਪੋ ਪਿੰਡ ਜੀ। ਜੇ ਆਪਾਂ ਕੌਂਚ ਗ੍ਰਾਮ ਵਾਲੇ ਪਾਸੇ ਦੀ ਜਾਵਾਂਗੇ ਤਾਂ ਜੀ ਕੌਂਕੇ ਦੋਦਰ ਲੋਪੋ ਆ ਜਾਂਦਾ ਜੀ। ਆਪਾਂ ਮੋਗੇ ਵਾਲੇ ਪਾਸੇ ਦੀ ਆਉਣਾ ਜੀ ਤਾਂ ਫਿਰ ਬੱਧਨੀ ਲੋਪੋ ਆ ਜਾਂਦਾ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ 'ਤੇ ਤੁਸੀਂ ਵੀਰੇ ਸੰਪਰਕ ਕਰ ਸਕਦੇ ਆ ਜੀ। ਦੋ ਹਜ਼ਾਰ ਵੀਹ ਮਾਡਲ, ਚੌਦਾਂ ਲੱਖ ਰੁਪਏ ਡਿਮਾਂਡ ਆ ਜੀ। ਲੋਟੇ ਮਸ਼ੀਨ ਮੋਗੇ ਕੋਲੇ ਆਉਂਦਾ ਜੀ, ਪਿੰਡ ਲੋਪੋ, ਬੱਧਨੀ ਦੇ ਜਮਾਂ ਨਾਲ, ਚੌਦਾਂ ਲੱਖ ਦੇ ਵਿੱਚੋਂ ਮਾਣ ਤਾਣ ਹੋ ਜੂ ਜੀ। ਬਾਘੇ ਪੁਰਾਣੇ ਦੇ ਵਿੱਚ ਮਸ਼ੀਨ ਹਰਜੀਤ ਦੋ ਹਜ਼ਾਰ ਬਾਈ ਮਾਡਲ, ਪੰਜਾਬ ਨੰਬਰ ਦੀ ਵਿਕਾਊ ਆ ਜੀ। ਤੁਸੀਂ ਫੋਟੋਆਂ ਰਾਹੀਂ ਤੇ ਵੀਡੀਓ ਰਾਹੀਂ ਤੁਸੀਂ ਮਸ਼ੀਨ ਤੇ ਕਟਰ ਤੁਸੀਂ ਸਾਰਾ ਦੇਖ ਲੈਣਾ ਵਾ ਜੀ। ਟਾਇਰ ਟੱਪੇ ਪਚਾਸੀ ਪੈਸੇ ਘੱਟੋ ਘੱਟ, ਮਸ਼ੀਨ ਬਿਲਕੁਲ ਨਵੀਂ ਬ੍ਰਾਂਡ ਨਿਊ ਵਰਗੀ ਮਸ਼ੀਨ ਪਈ ਆ। ਕਿਸੇ ਪਾਸੇ ਕੋਈ ਵੈਲਡਿੰਗ ਸ਼ੈਲਡਿੰਗ ਕੋਈ ਵਾਧੂ ਟੱਚ ਨਹੀਂ ਲੱਗੀ ਹੋਈ। ਟਾਇਰ ਟੱਪੇ ਪੂਰੇ ਵਧੀਆ, ਪੂਰੀ ਗੁੱਡ ਕੰਡੀਸ਼ਨ ਦੇ ਵਿੱਚ, ਨਵਿਆਂ ਵਰਗੀ, ਰੰਗ ਵਗੈਰਾ ਸਾਰਾ ਨਾਲ ਦਾ ਓਰੀਜਨਲ, ਨਾਲ ਦੇ ਟਾਇਰ ਪੂਰੇ ਵਧੀਆ, ਪਚਾਸੀ ਪੈਸੇ।
ਇਹ ਬਾਘੇ ਪੁਰਾਣੇ ਦੇ ਵਿੱਚ ਮਸ਼ੀਨ ਵਿਕਾਊ ਆ ਜੀ, ਦੋ ਹਜ਼ਾਰ ਬਾਈ ਮਾਡਲ। ਇਹ ਜੀ ਬਾਘਾ ਪੁਰਾਣਾ ਤਹਿਸੀਲ ਦੇ ਵਿੱਚ ਖੜੀ ਆ ਜੀ, ਮੋਗੇ ਜ਼ਿਲ੍ਹੇ ਦੇ ਵਿੱਚ।
ਇੰਜਣ ਗੇਅਰ ਦੀ ਪੂਰੀ।
ਮੋਗੇ ਤੋਂ ਕੋਟਕਪੂਰਾ ਰੋਡ ਦੇ ਉੱਤੇ, ਮੋਗੇ ਤੋਂ ਜਾਣੀ ਕਿ ਵੀਹ ਕੁ ਕਿਲੋਮੀਟਰ ਕੋਟਕਪੂਰੇ ਵਾਲੇ ਪਾਸੇ ਇਹ ਬਾਘਾ ਪੁਰਾਣਾ ਆ ਜਾਂਦਾ ਜੀ। ਸਾਢੇ ਤੇਰਾਂ ਲੱਖ ਰੁਪਏ ਦੀ ਡਿਮਾਂਡ ਆ ਜੀ। ਦੋ ਹਜ਼ਾਰ ਬਾਈ ਮਾਡਲ, ਪੂਰੀ ਗੁੱਡ ਕੰਡੀਸ਼ਨ ਦੇ ਵਿੱਚ, ਇੰਜਣ ਗੇਅਰ ਦੀ ਪੂਰੀ ਓਕੇ। ਸਾਢੇ ਤੇਰਾਂ ਲੱਖ ਦੇ ਵਿੱਚੋਂ ਵੀਰ ਹੁਣੀ ਕਹਿੰਦੇ ਮਾਣ ਤਾਣ ਕਰ ਦਾਂਗੇ ਆਪਾਂ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਜ਼ੀਰੋ ਟੂ ਇੰਜਣ, ਇਹ ਪਿੰਡ ਮਾਣੂਕੇ ਦੇ ਵਿੱਚ ਗੁਰੂ ਨਾਨਕ ਮਸ਼ੀਨ ਵਿਕਾਊ ਆ ਜੀ, ਦੋ ਹਜ਼ਾਰ ਬਾਰਾਂ ਮਾਡਲ। ਮਸ਼ੀਨ ਤੁਸੀਂ ਫੋਟੋਆਂ ਰਾਹੀਂ ਤੇ ਵੀਡੀਓ ਰਾਹੀਂ ਦੇਖ ਸਕਦੇ ਆ ਜੀ। ਇੰਜਣ ਗੇਅਰ ਪੂਰਾ ਓਕੇ ਆ। ਜੇ ਐਸਐਮਐਸ ਲੈਣਾ ਵਾ ਤਾਂ ਜੀ ਉਹਦਾ ਰੇਟ ਵੱਖਰਾ ਹੋਊਗਾ। ਵੈਸੇ ਮਸ਼ੀਨ ਦਾ ਜਿਹੜਾ ਰੇਟ ਆ ਜੀ ਕੱਲੀ ਦਾ ਐਸਐਮਐਸ ਤੋਂ ਬਿਨਾਂ, ਉਹ ਛੇ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਜੀ। ਦੋ ਲੱਖ ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਛੇ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਐਸਐਮਐਸ ਤੋਂ ਬਿਨਾਂ। ਜੇ ਐਸਐਮਐਸ ਲੈਣਾ ਵਾ ਤਾਂ ਫਿਰ ਇਹ ਛੇ ਲੱਖ ਪੈਂਹਠ ਹਜ਼ਾਰ ਦੇ ਵਿੱਚ ਹੋਰ ਪੈਸੇ ਐਡ ਹੋ ਜਾਣਗੇ ਜੀ, ਵਾਧਾ ਘਾਟਾ ਵੈਸੇ ਹੋ ਜਾਊਗਾ ਜੀ। ਮਾਣੂਕੇ ਪਿੰਡ ਜਗਰਾਉਂ ਦੇ ਵਿੱਚ ਆ ਜਾਂਦਾ ਜੀ। ਜੇ ਆਪਾਂ ਰਾਏਕੋਟ ਵਾਲੀ ਸਾਈਡ ਤੋਂ ਆਵਾਂਗੇ ਤਾਂ ਜੀ ਝੋਲੜਾ, ਬੱਸੀਆਂ ਝੋਲੜਾ ਮਾਣੂਕੇ ਆ ਜਾਂਦਾ। ਜੇ ਕਮਾਲਪੁਰ ਵਾਲੇ ਪਾਸੇ ਦੀ ਆਉਣਾ ਤਾਂ ਸਿੱਧਾ ਲੰਮੇ ਜੱਟਪੁਰੇ ਮਾਣੂਕੇ ਨੂੰ ਆਇਆ ਜਾਂਦਾ ਜੀ। ਦੋ ਹਜ਼ਾਰ ਬਾਰਾਂ ਮਾਡਲ, ਟਾਇਰ ਟੱਪੇ ਪੂਰੇ ਵਧੀਆ ਨਵੇਂ, ਇੰਜਣ ਗੇਅਰ ਦੀ ਪੂਰੀ ਗਾਰੰਟੀ। ਮੋਬਾਈਲ ਨੰਬਰ ਵੀਰ ਹੋਣਾਂ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਤੁਸੀਂ ਵੀ ਸੰਪਰਕ ਕਰ ਸਕਦੇ ਆ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਵਿਸ਼ਾਲ ਮਸ਼ੀਨ ਦੋ ਹਜ਼ਾਰ ਬਾਈ ਮਾਡਲ, ਇਹ ਜੀ ਵਿਕਾਊ ਹੈ। ਹਰਿਆਣੇ ਦੇ ਵਿੱਚ ਜਿਹੜਾ ਸਿਰਸਾ ਵਾ, ਸਿਰਸੇ ਤੋਂ ਪੰਦਰਾਂ ਕਿਲੋਮੀਟਰ ਅੱਗੇ ਨੂੰ ਜਾਣਾ ਜੀ, ਉੱਥੇ ਆ ਜੀ ਐਲਾਹਾਬਾਦ। ਸਿਰਸੇ ਤੋਂ ਜਾਣੀ ਕਿ ਦਸ ਪੰਦਰਾਂ ਕਿਲੋਮੀਟਰ ਦੂਰ ਹੀ ਤੇ ਆ ਜੀ ਐਲਾਹਾਬਾਦ, ਉੱਥੇ ਇਹ ਮਸ਼ੀਨ ਵਿਕਾਊ ਆ ਜੀ। ਦੋ ਹਜ਼ਾਰ ਬਾਈ ਮਾਡਲ ਆ, ਇੰਜਣ ਗੇਅਰ ਪੂਰਾ ਓਕੇ ਆ, ਇੰਜਣ ਪੂਰਾ ਓਕੇ ਆ ਜੀ। ਤਸੱਲੀ ਕਰਨ ਲਈ ਆਪਦੇ ਨਾਲ ਤੁਸੀਂ ਆਪਦਾ ਮਿਸਤਰੀ ਲੈ ਜਿਓ, ਤਸੱਲੀ ਕਰਕੇ ਸੌਦਾ ਕਰਿਓ ਜੀ। ਇੱਕੀ ਲੱਖ ਰੁਪਏ ਦੀ ਡਿਮਾਂਡ ਆ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ, ਐਚ ਆਰ ਨੰਬਰ ਹੈ। ਐਲਾਹਾਬਾਦ ਦੇ ਵਿੱਚ ਮਸ਼ੀਨ ਖੜ੍ਹੀ ਹੈ ਜੀ, ਸਿਰਸੇ ਦੇ ਨਾਲ, ਹਰਿਆਣੇ ਦੇ ਵਿੱਚ। ਠੀਕ ਆ ਜੀ, ਗੁੱਡ ਕੰਡੀਸ਼ਨ ਦੇ ਵਿੱਚ ਆ, ਆਲ ਓਰੀਜਨਲ ਮਸ਼ੀਨ ਆ। ਕਲਰ ਪਿੱਛੋਂ ਇੰਜਣ ਗੇਅਰ ਪੂਰਾ ਓਕੇ, ਪੂਰੀ ਗਾਰੰਟੀ ਹੈ ਜੀ। ਨਾ ਕੁਛ ਪਤਾ ਲੱਗੇ ਤਾਂ ਵੀਰ ਤੋਂ ਕਾਲ ਕਰਕੇ ਵਧੇਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਆ ਜੀ। ਫੋਟੋ ਮੰਗਾ ਲਿਓ, ਲੋਕੇਸ਼ਨ ਮੰਗਾ ਲਿਓ, ਸੌਖੇ ਵੀਰ ਦੇ ਘਰੇ ਪਹੁੰਚ ਜਾਓਗੇ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਤੇ ਚੱਲਦਾ ਜੀ। ਇੱਕੀ ਲੱਖ ਦੇ ਵਿੱਚੋਂ ਵੀਰ ਕਹਿੰਦਾ ਆਪਾਂ ਮਾਣ ਤਾਣ ਪੂਰਾ ਵਧੀਆ ਖੁੱਲ੍ਹਾ ਡੁੱਲਾ ਕਰ ਦਾਂਗੇ ਜੀ। ਪੇਟੀ ਬੰਦ ਇੰਜਣ ਦੇ ਨਾਲ, ਪੈਂਹਠ ਤੋਂ ਸੱਤਰ ਪੈਸੇ ਟਾਇਰ, ਰੰਗ ਵੀ ਪੂਰਾ ਨਾਲ ਦਾ ਓਰੀਜਨਲ ਪਿਆ ਜੀ। ਕਿਸੇ ਪਾਸੇ ਕੋਈ ਵਾਧੂ ਕੋਈ ਪਲੇਟ ਨਹੀਂ ਲੱਗੀ, ਪੰਜਾਬ ਨੰਬਰ ਦੀ ਹੈ, ਵਾਧੂ ਕੋਈ ਵੈਲਡਿੰਗ ਸ਼ੈਲਡਿੰਗ ਨਹੀਂ ਹੋਈ ਹੋਈ। ਠੀਕ ਆ ਜੀ, ਇਹ ਮੋਗੇ ਸ਼ਹਿਰ ਦੇ ਵਿੱਚ ਵਿਕਾਊ ਆ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਇੰਜਣ ਗੇਅਰ ਪੂਰਾ ਓਕੇ ਆ। ਤਸੱਲੀ ਕਰਨ ਲਈ ਫਿਰ ਵੀ ਨਾਲ ਆਦਾ ਤੁਸੀਂ ਮਿਸਤਰੀ ਲਿਆਇਓ ਜੀ। ਦੋ ਹਜ਼ਾਰ ਦਸ ਮਾਡਲ ਕਰਤਾਰ ਮਸ਼ੀਨ ਮੋਗੇ ਸ਼ਹਿਰ 'ਚ ਵਿਕਾਊ, ਪੈਂਹਠ ਤੋਂ ਸੱਤਰ ਪੈਸੇ ਟਾਇਰ, ਮੂਹਰਲੇ ਮਗਰਲੇ ਟਾਇਰ ਨਵੇਂ, ਇੰਜਣ ਗੇਅਰ ਪੂਰਾ ਓਕੇ, ਪੇਟੀ ਬੰਦ ਇੰਜਣ, ਪੰਜਾਬ ਨੰਬਰ ਦੀ ਇਹ ਮਸ਼ੀਨ ਕਰਤਾਰ ਦੋ ਹਜ਼ਾਰ ਦਸ ਮਾਡਲ ਮੋਗੇ ਸ਼ਹਿਰ ਮੋਗੇ ਸ਼ਹਿਰ ਦੇ ਵਿੱਚ ਵਿਕਾਊ। ਜਿਹੜਾ ਪ੍ਰਾਈਸ ਆ ਜੀ ਫੋਨ ਦੇ ਉੱਤੇ ਦੱਸ ਦਿੱਤਾ ਜਾਏਗਾ ਜੀ, ਕਰੋ ਕੰਟੈਕਟ। ਇਹਨੂੰ ਪੇਟੀ ਬੰਦ ਇੰਜਣ, ਫੁੱਲ ਇੰਸ਼ੋਰੈਂਸ ਪੁਨੀ ਮਸ਼ੀਨ ਵਿਕਾਊ ਆ ਜੀ। ਕੁਰਕਸ਼ੇਤਰ ਜ਼ਿਲ੍ਹੇ ਦੇ ਵਿੱਚ ਲਾਡਵਾ ਤਹਿਸੀਲ ਪੈਂਦੀ ਹੈ ਜੀ, ਉੱਥੇ ਇਹ ਮਸ਼ੀਨ ਵਿਕਾਊ ਆ ਜੀ ਲਾਡਵੇ ਦੇ ਵਿੱਚ। ਜੇ ਨਾ ਪਤਾ ਲੱਗੇ ਤਾਂ ਤੁਸੀਂ ਦਿੱਤੇ ਹੋਏ ਨੰਬਰਾਂ ਦੇ ਉੱਤੇ ਵੀਰ ਤੋਂ ਲੋਕੇਸ਼ਨ ਮੰਗਵਾ ਸਕਦੇ ਹੋ। ਕਾਲ ਕਰਕੇ ਵੀਰ ਤੋਂ ਤੁਸੀਂ ਵੀ ਮਸ਼ੀਨ ਦੀਆਂ ਵੀਡੀਓ ਚਾਹੇ ਵੀ ਫੋਟੋ ਮੰਗਵਾ ਲਿਓ। ਇੰਜਣ ਗੇਅਰ ਪੂਰਾ ਓਕੇ ਆ ਜੀ। ਲਾਲ ਹਿੰਨੋ ਪੇਟੀ ਵਨ ਇੰਜਣ ਦੇ ਵਿੱਚ ਮਸ਼ੀਨ ਆ ਜੀ, ਫਸਟ ਓਨਰ ਆ। ਟਾਇਰ ਟੱਪੇ ਬਿਲਕੁਲ ਨਵੇਂ ਜੀ, ਬਿਲਕੁਲ ਨਵੇਂ, ਮੂਹਰਲੇ ਟਾਇਰ ਬਿਲਕੁਲ ਨਵੇਂ। ਮਸ਼ੀਨ ਪੂਰੀ ਓਕੇ ਆ ਜੀ, ਪੂਰੀ ਸਾਫ ਸੁਥਰੀ ਆ ਜੀ, ਪੂਰੀ ਗੁੱਡ ਕੰਡੀਸ਼ਨ ਦੇ ਵਿੱਚ ਆ ਜੀ। ਬਾਰਾਂ ਲੱਖ ਦਸ ਹਜ਼ਾਰ ਰੁਪਏ ਦੀ ਡਿਮਾਂਡ ਆ ਜੀ। ਇਹ ਕੁਰਕਸ਼ੇਤਰ ਦੇ ਵਿੱਚ ਲਾਡਵਾ ਪੈਂਦਾ ਜੀ, ਉੱਥੇ ਇਹ ਮਸ਼ੀਨ ਵਿਕਾਊ ਆ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਜੇ ਕੋਈ ਜਾਣਕਾਰੀ ਚਾਹੀਦੀ ਹੈ, ਤੁਸੀਂ ਦਿੱਤੇ ਹੋਏ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਜੀ। ਬਾਰਾਂ ਲੱਖ ਦਸ ਹਜ਼ਾਰ ਦੇ ਵਿੱਚੋਂ ਮਾਨਤਾਨ। ਹਰਿਆਣਾ ਕੁਰਕਸ਼ੇਤਰ, ਵੱਡੇ ਗੇਅਰ 'ਚ ਆ ਜੀ, ਪੰਜਾਬ ਨੰਬਰ ਦੀ ਆ ਜੀ। ਇਹ ਮਾਨਸੇ ਬੁਢਲਾਡੇ ਦੇ ਕੋਲੇ ਪਿੰਡ ਆ ਜਾਂਦਾ ਜੀ ਬਰੇ, ਉੱਥੇ ਇਹ ਮਸ਼ੀਨ ਖੜ੍ਹੀ ਆ ਜੀ। ਮਹਿੰਦਰਾ ਦੋ ਹਜ਼ਾਰ ਗਿਆਰਾਂ ਮਾਡਲ, ਲਾਲ ਹਿੰਨੋ ਇੰਜਣ ਦੇ ਵਿੱਚ ਆ। ਟਾਇਰ ਟੱਪੇ ਘੱਟੋ ਘੱਟ ਚਾਲੀ ਤੋਂ ਪੰਤਾਲੀ ਪੈਸੇ। ਇੰਜਣ ਦੀ ਕ ਜਿਹੜੀ ਚਾਦਰ ਵਗੈਰਾ ਪੂਰੀ ਓਕੇ ਆ ਜੀ। ਮਸ਼ੀਨ ਪੂਰੀ ਗੁੱਡ ਕੰਡੀਸ਼ਨ ਦੇ ਵਿੱਚ ਆ, ਮਸ਼ੀਨ ਪੂਰੀ ਓਕੇ ਆ ਜੀ। ਇਹਦਾ ਚਾਰ ਲੱਖ ਪੈਂਹਠ ਹਜ਼ਾਰ ਰੁਪਈਆ ਸਿਰਫ ਇਹਦੀ ਡਿਮਾਂਡ ਆ ਜੀ। ਦੋ ਹਜ਼ਾਰ ਗਿਆਰਾਂ ਮਾਡਲ ਆ ਜੀ, ਲਾਲ ਹਿੰਨੋ ਇੰਜਣ ਆ। ਮੋਬਾਈਲ ਨੰਬਰ ਵੀ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਇਹ ਮਾਨਸੇ ਕੋਲੇ ਬੁਢਲਾਡਾ ਆ ਜਾਂਦਾ ਜੀ, ਬੁਢਲਾਡੇ ਨਾਲ ਆ ਜਾਂਦਾ ਜੀ ਪਿੰਡ ਬਰੇ, ਬੁਢਲਾਡੇ ਤੋਂ ਬੁਢਲਾਡੇ ਦੇ ਕੋਲੇ ਬਰੇ, ਉੱਥੇ ਇਹ ਮਸ਼ੀਨ ਵਿਕਾਊ ਆ ਜੀ। ਚਾਰ ਲੱਖ ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਖੁੱਲ੍ਹਾ ਡੁੱਲ੍ਹਾ ਹੋ ਜੂ। ਲੋਕੇਸ਼ਨ ਮੰਗਾ ਲਿਓ, ਸੌਖੇ ਵੀਰ ਦੇ ਘਰੇ ਪਹੁੰਚ ਜਾਓਗੇ ਜੀ। ਕਟਰ ਦੀ ਚਾਦਰ ਵਗੈਰਾ ਬਿਲਕੁਲ ਪੂਰੀ ਓਕੇ, ਯਾਨੀ ਕਿ ਪੂਰੀ ਗੁੱਡ ਕੰਡੀਸ਼ਨ ਦੇ ਵਿੱਚ ਮਸ਼ੀਨ ਵਿਕਾਊ ਆ ਜੀ। ਬੁਢਲਾਡੇ ਕੋਲੇ ਪਿੰਡ ਪੈਂਦਾ ਜੀ ਬਰੇ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਕਰੋ ਕੰਟੈਕਟ। ਟੂ ਇੰਜਣ, ਜ਼ੀਰੋ ਟੂ ਇੰਜਣ ਦੇ ਨਾਲ ਦੋ ਹਜ਼ਾਰ ਬਾਰਾਂ ਮਾਡਲ ਇਹ ਗੁਰੂ ਨਾਨਕ ਮਸ਼ੀਨ ਵਿਕਾਊ ਆ ਜੀ। ਬਿਲਕੁਲ ਨਵੇਂ ਟਾਇਰਾਂ ਦੇ ਵਿੱਚ, ਮੂਹਰਲੇ ਟਾਇਰ ਬਿਲਕੁਲ ਨਵੇਂ। ਕਰੋ ਕੰਟੈਕਟ ਜਿਹੜੇ ਵੀਰ ਭਰਾ ਨੂੰ ਇਹ ਮਸ਼ੀਨ ਗੁਰੂ ਨਾਨਕ ਦੋ ਹਜ਼ਾਰ ਬਾਰਾਂ ਮਾਡਲ ਜ਼ੀਰੋ ਟੂ ਇੰਜਣ ਦੇ ਚਾਹੀਦੀ ਹੈ ਜੀ। ਬਿਲਕੁਲ ਨਵੇਂ ਟਾਇਰਾਂ ਦੇ ਵਿੱਚ, ਮੂਹਰਲੇ ਟਾਇਰ ਬਿਲਕੁਲ ਨਵੇਂ। ਇਹ ਪਿੰਡ ਮਾਣੂਕਿਆਂ ਦੇ ਵਿੱਚ ਖੜ੍ਹੀ ਆ ਜੀ। ਪੂਰੀ ਇੰਜਣ ਗੇਅਰ ਦੀ ਪੂਰੀ ਗਾਰੰਟੀ ਆ, ਘਰੇਲੂ ਮਸ਼ੀਨ ਆ ਜੀ ਇਹ ਦੋ ਹਜ਼ਾਰ ਬਾਰਾਂ ਮਾਡਲ। ਇਹ ਮਾਣੂਕੇ ਪਿੰਡ ਆ ਜੀ ਜਗਰਾਉਂ ਕੋਲੇ। ਜੇ ਆਪਾਂ ਕਮਾਲਪੁਰੇ ਵਾਲੇ ਪਾਸੇ ਦੀ ਆਵਾਂਗੇ ਤਾਂ ਜੀ ਲੰਮੇ ਜੱਟਪੁਰੇ ਕਮਾਲਪੁਰੇ ਨੂੰ ਆਇਆ ਜਾ ਸਕਦਾ। ਜੇ ਰਾਏਕੋਟ ਵਾਲੇ ਪਾਸੇ ਦੀ ਆਉਣਾ ਤਾਂ ਜੀ ਬੱਸੀਆਂ ਝੋਲੜਾ, ਝੋਲੜਾ ਦੇ ਨਾਲ ਮਾਣੂਕੇ ਆ ਜਾਂਦਾ ਜੀ। ਕਰੋ ਕੰਟੈਕਟ, ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਛੇ ਲੱਖ ਪੈਂਹਠ ਹਜ਼ਾਰ ਰੁਪਈਆ ਵੈਸੇ ਡਿਮਾਂਡ ਆ ਜੀ। ਜੇ ਆਪਾਂ ਨਾਲ ਐਸਐਮਐਸ ਲੈਣਾ ਵਾ ਤਾਂ ਫਿਰ ਉਹਦਾ ਰੇਟ ਉਸ ਹਿਸਾਬ ਨਾਲ ਵਿੱਚ ਇੰਕਲੂਡ ਹੋ ਜਾਊਗਾ ਜੀ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ 'ਤੇ ਤੁਸੀਂ ਫਿਰ ਸੰਪਰਕ ਕਰ ਸਕਦੇ ਆ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਜਗਰਾਉਂ ਦੇ ਵਿੱਚ ਮਸ਼ੀਨ ਲਾਲ ਹਿੰਨੋ ਇੰਜਣ ਦੇ ਵਿੱਚ, ਪੰਜ ਗੇਰੀ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰ, ਇੱਕੀ ਮਾਡਲ ਵਿਸ਼ਾਲ ਵਿਦ ਐਸਐਮਐਸ ਦੇ ਨਾਲ ਇਹ ਵਿਕਾਊ ਆ ਜੀ। ਤਹਿਸੀਲ ਜਗਰਾਉਂ ਦੇ ਵਿੱਚ ਪਿੰਡ ਪੈਂਦਾ ਜੀ ਲੱਖਾ ਪਿੰਡ। ਮਾਣੂਕਿਆ ਤੋਂ ਸਿਰਫ ਤਿੰਨ ਚਾਰ ਕਿਲੋਮੀਟਰ ਦੂਰੀ ਤੇ ਆ ਜੀ ਲੱਖਾ ਪਿੰਡ, ਨਾਲ ਹੀ ਇਹਦੇ ਅਠੂਰ ਆ ਜਾਂਦਾ। ਇਹ ਲੱਖੇ ਪਿੰਡ ਦੇ ਵਿੱਚ ਮਸ਼ ਖੜ੍ਹੀ ਆ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਬਾਈ ਲੱਖ ਰੁਪਏ ਦੀ ਡਿਮਾਂਡ ਆ ਜੀ। ਐਸਐਮਐਸ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰ, ਲਾਲ ਹਿੰਨੋ ਇੰਜਣ, ਦੋ ਹਜ਼ਾਰ ਇੱਕੀ ਮਾਡਲ ਵਿਸ਼ਾਲ, ਇਹ ਲੱਖੇ ਪਿੰਡ ਦੇ ਵਿੱਚ ਵਿਕਾਊ ਆ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਤੁਸੀਂ ਵੀਰੇ ਸੰਪਰਕ ਕਰ ਸਕਦੇ ਆ ਜੀ। ਕਰੋ ਕੰਟੈਕਟ ਜਿਹੜੇ ਵੀਰ ਭਰਾ ਨੂੰ ਇਹ ਵਿਸ਼ਾਲ ਮਸ਼ੀਨ ਦੋ ਹਜ਼ਾਰ ਇੱਕੀ ਮਾਡਲ ਲਾਲ ਹਿੰਦੋ ਇੰਜਣ ਦੇ ਵਿੱਚ ਚਾਹੀਦੀ ਹੈ ਜੀ। ਇੰਜਣ ਗੇਅਰ ਪੂਰਾ ਓਕੇ, ਮਿਸਤਰੀ ਨਾਲ ਲੈ ਕੇ ਜਾ ਕੇ ਆਪਣੀ ਤਸੱਲੀ ਕਰਕੇ ਤੁਸੀਂ ਸੌਦਾ ਕਰ ਸਕਦੇ। ਜਗਰਾਉਂ ਦੇ ਵਿੱਚ ਪਿੰਡ ਪੈਂਦਾ ਜੀ। ਲੱਖ ਪੇਟੀ ਬੰਦ ਲਾਲ ਹਿੰਦੋ ਇੰਜਣ ਦੇ ਵਿੱਚ ਪ੍ਰੀਤ ਮਸ਼ੀਨ ਦੋ ਹਜ਼ਾਰ ਅਠਾਰਾਂ ਦੇ ਲਾਸਟ ਵਾਲੀ, ਸਾਰਾ ਰੰਗ ਓਰੀਜਨਲ ਪਿਆ ਜੀ। ਪਚਾਸੀ ਤੋਂ ਨੱਬੇ ਪੈਸੇ ਟਾਇਰ ਪਏ ਆ ਜੀ, ਕੋਈ ਕਮੀ ਪੇਸ਼ੀ ਨਹੀਂ, ਸਾਰੀ ਮਸ਼ੀਨ ਓਰੀਜਨਲ ਪਈ ਆ ਜੀ। ਇੰਜਣ ਗੇਅਰ ਪੂਰਾ ਓਕੇ ਆ ਜੀ। ਤਸੱਲੀ ਕਰਨ ਲਈ ਚਾਹੇ ਨਾਲ ਆਪਦਾ ਮਿਸਤਰੀ ਲਿਆਇਓ ਜੀ। ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਚੌਵੀ ਤਿਰਾਸੀ ਤਿੰਨ ਬਹੱਤਰ, ਵੈਸੇ ਮੋਬਾਈਲ ਨੰਬਰ ਵੀਰ ਹੋਣਾਂ ਸਕਰੀਨ ਦੇ ਉੱਪਰ ਚਲਾ ਦਾਂਗੇ ਜੀ। ਇਹ ਜੀ ਮੌਨਕ ਪਿੰਡ ਦੇ ਵਿੱਚ ਖੜੀ ਆ ਜੀ, ਸੰਗਰੂਰ ਤੋਂ ਤਕਰੀਬਨ ਤੀਹ ਕਿਲੋਮੀਟਰ ਅੱਗੇ ਨੂੰ ਜੀ, ਮੌਨਕ ਮੌਨਕ। ਮੋਬਾਈਲ ਨੰਬਰ ਵੀਰ ਹੋਣਾਂ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ 'ਤੇ ਤੁਸੀਂ ਵੀਰੇ ਸੰਪਰਕ ਕਰ ਸਕਦੇ ਆ ਜੀ। ਤੇਰਾਂ ਲੱਖ ਰੁਪਈਏ ਦੀ ਡਿਮਾਂਡ ਆ ਜੀ। ਤੇਰਾਂ ਲੱਖ ਦੇ ਵਿੱਚੋਂ ਵੀਰ ਕਹਿੰਦਾ ਵੀ ਮਾਣ ਤਾਣ ਆਪਾਂ ਪੂਰਾ ਵਧੀਆ ਕਰ ਦਾਂਗੇ ਜੀ। ਪਚਾਸੀ ਨੱਬੇ ਪੈਸੇ ਟਾਇਰਾਂ ਦੇ ਵਿੱਚ, ਪੇਟੀ ਬੰਦ ਲਾਲ ਹਿੰਦੂ ਇੰਜਣ, ਪ੍ਰੀਤ ਮਸ਼ੀਨ ਦੋ ਹਜ਼ਾਰ ਅਠਾਰਾਂ ਮਾਡਲ, ਸੰਗਰੂਰ ਤੋਂ ਤੀਹ ਕਿਲੋਮੀਟਰ ਅੱਗੇ ਨੂੰ ਜੀ, ਮੌਨਕ ਮੌਨਕ ਸ਼ਹਿਰ ਦੇ ਵਿੱਚ, ਮੌਨਕ ਪਿੰਡ ਦੇ ਵਿੱਚ ਇਹ ਮਸ਼ੀਨ ਵਿਕਾਊ ਆ ਜੀ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ, ਕਰੋ ਕੰਟੈਕਟ ਜਿਹੜੇ ਵੀਰ ਭਰਾ ਨੂੰ ਇਹ ਮਸ਼ੀਨ ਦੋ ਹਜ਼ਾਰ ਅਠਾਰਾਂ ਮਾਡਲ ਪ੍ਰੀਤ ਚਾਹੀਦੀ ਹੈ ਜੀ। ਪੇਟੀ ਬੰਦ ਇੰਜਣ ਦੇ ਨਾਲ ਦੋ ਹਜ਼ਾਰ ਨੌ ਮਾਡਲ ਇਹ ਬਲਕਾਰ ਮਸ਼ੀਨ ਵਿਕਾਊ ਆ ਜੀ। ਐਸਐਮਐਸ ਨੂੰ ਲੱਗਿਆ ਹੋਇਆ ਜੀ। ਇੰਜਣ ਪੰਪ, ਐਲੀਵੇਟਰ ਵਗੈਰਾ, ਚੈਨਾਂ ਵਗੈਰਾ ਸਾਰੀਆਂ ਨਵੀਆਂ ਜੀ। ਡਿਸਕ ਬ੍ਰੇਕਾਂ ਦੇ ਵਿੱਚ ਆ ਜੀ। ਥ੍ਰੈਸ਼ਰ ਦੋਨੇ ਨਵੇਂ ਆ ਜੀ। ਐਸਐਮਐਸ ਨਾਲ ਹੈਗਾ ਜੀ। ਇਹ ਘਰੇਲੂ ਆਪਦੀ ਹੀ ਫਸਲ ਦੀ ਕਟਾਈ ਕਰਦੇ ਆ ਵੀਰ ਹੁਣੀ।
ਡੇਢ
ਕਿੱਲਾ ਆਪਦਾ ਆਪਦਾ ਹੀ ਹਰੇਕ ਸਾਲ ਵੱਢਦੇ ਆ, ਉਸ ਤੋਂ ਬਾਅਦ ਚ ਮਸ਼ੀਨ ਫੇਰ ਹੁਣੀ ਫੇਰ ਵੀਰ ਹੁਣੀ ਆਪਦੀ ਸ਼ੈੱਡ ਥੱਲੇ ਲਾ ਦਿੰਦੇ ਆ। ਸੱਠ ਤੋਂ ਪੈਂਹਠ ਪੈਸੇ ਟਾਇਰ ਪਏ ਆ ਜੀ ਮਸ਼ੀਨ ਦੇ। ਦੋ ਹਜ਼ਾਰ ਨੌ ਮਾਡਲ ਬਲਕਾਰ ਮਸ਼ੀਨ, ਤੁਸੀਂ ਇਹ ਫੋਟੋਆਂ ਰਾਹੀਂ ਤੇ ਵੀਡੀਓ ਰਾਹੀਂ ਦੇਖ ਸਕਦੇ ਜੀ। ਚੱਲਦੀ ਭੱਦਲਵੱਡ ਪਿੰਡ ਦਾ ਨਾਮ ਆ ਜੀ। ਮਹਿਲ ਕਲਾਂ ਤੋਂ ਬਰਨਾਲੇ ਵਾਲੇ ਪਾਸੇ ਨੂੰ ਸੰਘੇੜੇ ਦੇ ਕੋਲ ਚਲਾ ਜਾਂਦਾ ਚਲਾ ਜਾਂਦਾ ਜੀ। ਬਰਨਾਲਾ ਜ਼ਿਲ੍ਹਾ, ਸੰਘੇੜਾ ਦੇ ਜਮਾਂ ਨਾਲ ਭੱਦਲਵੱਡ ਪਿੰਡ। ਮੋਬਾਈਲ ਨੰਬਰ ਵੀਰ ਹੋਣਾਂ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਕੋਈ ਹੋਰ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਦਿੱਤੇ ਹੋਏ ਨੰਬਰਾਂ ਦੇ ਉੱਤੇ ਤੁਸੀਂ ਵੀਰੇ ਕਾਲ ਕਰ ਸਕਦੇ ਆ ਜੀ। ਪੇਟੀ ਬੰਦ ਇੰਜਣ ਦੇ ਨਾਲ ਦੋ ਹਜ਼ਾਰ ਨੌ ਮਾਡਲ ਬਲਕਾਰ ਮਸ਼ੀਨ ਵਿਕਾਊ, ਪੰਜ ਲੱਖ ਨੱਬੇ ਹਜ਼ਾਰ ਰੁਪਇਆ ਡਿਮਾਂਡ ਜੀ, ਬਰਨਾਲੇ ਦੇ ਵਿੱਚ ਮਸ਼ੀਨ ਵਿਕਾਊ। ਬੰਦ ਇੰਜਣ ਦੇ ਨਾਲ ਦੋ ਹਜ਼ਾਰ ਪੰਜ ਮਾਡਲ ਪ੍ਰੀਤ ਮਸ਼ੀਨ, ਇਹ ਪੂਰੀ ਗਾਰੰਟੀ ਦੇ ਵਿੱਚ, ਗੁੱਡ ਕੰਡੀਸ਼ਨ ਦੇ ਵਿੱਚ ਆ ਜੀ। ਬੈੱਡ ਵਗੈਰਾ ਨਵੇਂ, ਰੇਡੀਏਟਰ ਨਵਾਂ, ਹਾਈਡ੍ਰੋਲਿਕ ਪੰਪ ਵਗੈਰਾ ਨਵੇਂ, ਕਟਰ ਦੇ ਕਟਰ ਦੀ ਜਿਹੜੀ ਚਾਦਰ ਆ ਜੀ ਉਹ ਸਾਰੀ ਨਵੀਂ ਆ ਜੀ। ਗਰਾਰੇ ਵਗੈਰਾ ਨਵੇਂ, ਡਿਸਕ ਬ੍ਰੇਕਾਂ ਦੇ ਵਿੱਚ ਆ ਜੀ। ਜ਼ੀਰੋ ਟੂ ਪੇਟੀ ਬੰਦ ਇੰਜਣ, ਡਿਸਟ੍ਰੀਬਿਊਟਰ ਵਗੈਰਾ ਸਾਰੇ ਨਵੇਂ, ਪੰਜਾਬ ਨੰਬਰ ਦੀ ਆ ਜੀ। ਮੋਬਾਈਲ ਨੰਬਰ ਵੀਰ ਹੋਣਾਂ ਦਾ ਸਕਰੀਨ ਦੇ ਉੱਪਰ ਚੱਲਦਾ ਜੀ।
ਅਗਲੇ ਟਾਇਰ ਆ ਜੀ ਅੱਸੀ।
ਇਹ ਪੈਸੇ ਜਿਹੜੇ ਮੂਹਰਲੇ ਟਾਇਰ ਆ ਜੀ ਉਹ ਪਚਵੰਜਾ ਸੱਠ ਪੈਸੇ। ਮੋਬਾਈਲ ਨੰਬਰ ਵੀਰ ਹੋਣਾਂ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਇਹ ਮਸ਼ੀਨ ਮਲੇਰਕੋਟਲੇ ਦੇ ਵਿੱਚ ਖੜੀ ਆ ਜੀ, ਮਲੇਰਕੋਟਲੇ ਏਰੀਏ ਦੇ ਵਿੱਚ। ਮੋਬਾਈਲ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲਦਾ ਜੀ। ਵਧੇਰੇ ਜਾਣਕਾਰੀ ਲਈ ਦਿੱਤੇ ਹੋਏ ਨੰਬਰਾਂ ਦੇ ਉੱਤੇ ਤੁਸੀਂ ਵੀਰੇ ਸੰਪਰਕ ਕਰ ਸਕਦੇ ਆ ਜੀ। ਦੋ ਹਜ਼ਾਰ ਪੰਜ ਮਾਡਲ, ਪੇਟੀ ਬੰਦ ਇੰਜਣ ਦੇ ਨਾਲ, ਕਟਰ ਵਗੈਰਾ ਦੀ ਸਾਰੀ ਓਕੇ, ਕਟਰ ਦੀ ਚਾਦਰ ਵਗੈਰਾ ਨਵੀਂ ਓਕੇ, ਗੁੱਡ ਕੰਡੀਸ਼ਨ ਦੇ ਵਿੱਚ, ਪੰਜ ਲੱਖ ਵੀਹ ਹਜ਼ਾਰ ਰੁਪਏ ਦੀ ਡਿਮਾਂਡ ਆ ਜੀ। ਪੰਜ ਲੱਖ ਵੀਹ ਹਜ਼ਾਰ ਦੇ ਵਿੱਚੋਂ ਵੀਰ ਹੋਣੀ ਕਹਿੰਦੇ ਆਪਾਂ ਮਾਣ ਤਾਣ ਪੂਰਾ ਵਧੀਆ ਖੁੱਲ੍ਹਾ ਡੁੱਲਾ ਕਰ ਦਾਂਗੇ। ਮਲੇਰਕੋਟਲੇ ਦੇ ਵਿੱਚ ਇਹ ਮਸ਼ੀਨ ਵਿਕਾਊ ਆ ਜੀ। ਕਰੋ ਕੰਟੈਕਟ ਜਿਹੜੇ ਵੀਰ ਭਰਾ ਨੂੰ ਇਹ ਪ੍ਰੀਤ ਮਸ਼ੀਨ ਚਾਹੀਦੀ ਹੈ ਜੀ।